ਅੱਜ ਆਪਾਂ ਤੱਤੇ ਤੋਂ ਸ਼ੁਰੂ ਕਰਾਂਗੇ ਗੁੱਜਰ ਬਾਈ ਨਾਲ। ਗੁੱਜਰ ਬਾਈ
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ।
ਚਾਹ ਲਿਆਂਦੀ ਤੇਰੇ ਵਾਸਤੇ, ਨਾਲ ਬਿਸਕੁਟ।
ਉਹ ਬਿਲਕੁਲ ਤਾਂ ਬਥੇਰੇ ਪਏ ਆ, ਤੂੰ ਜੋ ਕਾਹਨੂੰ ਇੰਨਾ ਕਰਦਾ ਹੁੰਦਾ।
ਆ ਪਾਣੀ ਡੋਲ ਲਿਆ ਫਿਰ।
ਉਹ ਪਾਣੀ ਦਾ ਬੋਤਲ ਡੋਲ ਗਈ।
ਤੂੰ ਚਾਹ ਪੀ, ਛੱਡ ਉਹਨਾਂ ਨੂੰ ਕੋਈ ਤੈਨੇ।
ਨਾ ਨਾ, ਛੱਡਣਾ ਤੇ।
ਚੱਕ ਚਾਹ ਪੀ ਪਹਿਲਾਂ ਤਾਂ। ਚੱਲੀਏ ਵੀ ਗੁੱਜਰ ਬਾਈ ਨਾਲ ਗੱਲਾਂ ਬਾਤਾਂ ਮਾਰ ਕੇ। ਅੱਜ ਭਾਈ ਸਾਡੇ ਮੰਡ ਦੇ ਵਿੱਚ ਹੈਗੀ ਹੈ ਸੰਤਾਂ ਦੀ ਬਰਸੀ ਲੋਹੜੀ ਤੋਂ।
ਹਾਂਜੀ ਹਾਂਜੀ, ਕਾਬਾ ਹੈ ਬਾਬਿਆਂ ਦੀ ਬਰਸੀ।
ਹਾਂਜੀ, ਅੱਜ ਆ ਅੱਜ ਅੱਜ ਅੱਜ
ਹਾਂਜੀ, ਫਿਰ ਮੈਨੂੰ ਪੈਸੇ ਦਿਓ, ਮੈਂ ਵੀ ਜਾਣਾ ਅੱਜ।
ਮੈਂ ਲੈ ਜਾਊਂਗਾ ਤੈਨੂੰ, ਮੈਂ ਲੈ ਜਾਊਂਗਾ ਨਾਲੇ ਤੈਨੂੰ।
ਹਾਂ,
ਆਇਆ ਮੁੜ ਕੇ ਆਇਆ ਮੈਂ।
ਉਹ ਮੈਂ ਨਿਆਣਿਆਂ ਨਾਲ ਜਾਣਾ।
ਕੋਈ ਨਾ ਚਲੀ ਜਾਈਂ, ਮੈਂ ਉੱਥੇ ਹੀ ਮਿਲੂੰਗਾ ਤੈਨੂੰ, ਮੈਂ ਉੱਥੇ ਹੀ ਆਊਂਗਾ ਮੈਂ।
ਜਾਂ ਪ- ਪੈਸੇ ਮੈਨੂੰ।
ਪੈਸੇ ਨਹੀਂ ਦੇਣੇ ਤੈਨੂੰ, ਤੈਨੂੰ ਪਹਿਲਾਂ ਨਾ ਕਰੀ ਪੈਸਾ ਕੋਈ ਨਹੀਂ ਦੇਣਾ, ਉੱਥੇ ਹੀ ਦਊਂਗਾ। ਪੈਸੇ ਮੰਗਣ ਦਾ ਟ੍ਰਿਕ ਆ ਗਿਆ ਤਾਂ ਦੇਖ ਲੈ ਵੀ ਸ਼ਾਇਦ ਦੇ ਦੇਵੇ ਪੈਸੇ। ਫਿਰ ਪੀ ਕੇ ਮੈਨੂੰ ਪਤਾ, ਤੁਹਾਨੂੰ ਪਤਾ ਹੀ ਆ ਸਾਰੀਆਂ ਗੱਲਾਂ ਦਾ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਇਹਨੇ। ਫਿਰ ਸਿੱਧਾ ਭੱਜਦਾ ਉਧਰ ਨੂੰ ਠੇਕੇ ਨੂੰ, ਉੱਥੇ ਠੇਕਾ ਬਿਨ ਬ੍ਰੇਕ ਆ ਜਾਣਾ ਫਿਰ ਤਾਂ ਤਕੜ ਤਕੜ, ਫਿਰ ਪਤਾ ਨਹੀਂ ਕਿਹੜੀ ਪਾਵਰ ਆ ਜਾਂਦੀ ਇਹਦੇ ਵਿੱਚ ਕਿਹੜੀ ਨਹੀਂ। ਚੱਲੇ ਵੀ ਅੱਜ ਤੁਹਾਨੂੰ ਭਾਈ ਦਿਖਾਉਂਦੇ ਸਭਾ ਸਾਡੇ ਇੱਥੇ ਕੁਛ ਨਵਾਂ ਦਿਖਾਵਾਂਗੇ ਤੁਹਾਨੂੰ। ਕੁਝ ਪੁਰਾਣੇ ਆਪਣੇ ਯਾਰ ਬੇਲੀ ਉੱਥੇ ਮਿਲਦੇ ਆ ਸਕੂਲ ਟਾਈਮ ਦੇ, ਇਕੱਠੇ ਹੁੰਦੇ ਆ, ਗੈਦਰਿੰਗ ਹੋ ਜਾਂਦੀ ਭਾਈ ਸਾਰਿਆਂ ਦੀ। ਚੱਲਦੇ ਆ ਭਾਈ, ਸਾਡੇ ਇੱਧਰ ਇਲਾਕੇ ਦੀ ਬਹੁਤ ਮੰਨੀ ਪਰਮੰਨੀ ਜਗ੍ਹਾ ਇਹ। ਲੋ ਭਾਈ ਆ ਚੱਲੇ ਬੰਦੇ ਆਪਣੇ, ਜੀਤਾ ਬਾਈ ਆ ਗਿਆ, ਇੱਕ ਨਾਲ ਦਾ ਮੁੰਡਾ ਉਹਦਾ ਗੁਆਂਢੀ ਆ ਗਿਆ। ਜੀਤੇ ਬਾਈ ਆ ਗਏ। ਆ ਇੱਕ ਕੰਮ ਕਰ ਲਓ ਪਹਿਲਾਂ ਯਾਰ, ਜਦ ਤੱਕ ਆਉਂਦੇ ਹੋ, ਜਿਹੜੀਆਂ ਇੱਟਾਂ ਨਹੀਂ ਪਈਆਂ ਬਾਹਰ, ਆਹ ਇਹਦਾ ਚੱਠਾ ਦੂਜੇ ਪਾਸੇ ਲਾ ਦਿਓ ਯਾਰ, ਇੱਧਰਲੇ ਪਾਸੇ। ਹਾਂ ਵੀ ਜੀਤੇ ਬਾਈ, ਮੂੰਹ ਦਿਖਾਈ ਤੈਨੂੰ ਮਾੜਾ ਜਿਹਾ। ਹਾਂ ਮੂੰਹ ਦਿਖਾਈ। ਹਾਂ ਮੰਡ ਵਾਲੀ ਸਭਾ ਨਹੀਂ ਜਾਣਾ ਅੱਜ, ਮੰਡ ਵਾਲੀ ਸਭਾ ਨੂੰ ਨਹੀਂ ਜਾਣਾ?
ਨਹੀਂ।
ਕਿਉਂ? ਦੁਪਹਿਰ ਦੁਪਹਿਰ ਗੇੜਾ ਕਢਾ ਲਿਆ ਮੈਂ ਤੁਹਾਡਾ।
ਹਾਂਜੀ, ਆਹ ਕੰਮ ਤੇ ਪਹੁੰਚ ਗਿਆ ਜੀ।
ਪਹੁੰਚ ਗਿਆ। ਹਾਂ ਕਰ ਲਓ ਸਾਰਾ ਸਾਫ਼ ਇੱਥੇ, ਮੈਂ ਬਜਰੀ ਬੁਜਰੀ ਸਾਫ਼ ਕਰ ਲਓ, ਇੱਟਾਂ ਚੱਕ ਦਿੰਦੇ ਇੱਥੇ ਤੇ। ਫਿਰ ਇੱਥੇ ਦੇ ਪਿੱਛੇ ਨਾ ਮੈਂ ਕੰਕਰੀਟ ਪਾਉਣ ਨੂੰ ਫਿਰਦਾ ਸਾਰੇ 'ਚ, ਜਿੱਥੇ ਕੰਕਰੀਟ ਪਾ ਦੇਣੀ ਆਪਾਂ ਨੇ ਇਹਦੇ ਵਿੱਚ, ਮਜ਼ਬੂਤੀ ਹੋ ਜੂਗੀ ਹੋਰ ਐਨ ਕੰਧ ਦੀ। ਜਿੱਦਣ ਆਪਣੇ ਕੋਲ ਮਟੀਰੀਅਲ ਆਉਣਾ ਉਹ ਜਿੱਦਾਂ ਆਹ ਪਾਈ ਆਪਾਂ ਨੇ ਇੱਥੇ, ਇੱਦਾਂ ਪਾ ਦੇਣੀ ਮੂਹਰੇ ਮੂਹਰੇ ਸਾਰੇ 'ਚ।
ਘਰ ਦੇ ਕਹਿੰਦੇ ਰੋਟੀ ਖਾ ਲੈ, ਮੈਂ ਕਿਹਾ ਇੰਨੀ ਜਲਦੀ? ਕਹਿੰਦੇ ਅਸੀਂ ਵੀ ਸਭਾ ਤੇ ਮੱਥਾ ਟੇਕ ਕੇ ਆਉਣਾ।
ਮੱਥਾ ਟੇਕ ਕੇ ਆਉਣਾ।
ਤੇ ਫਿਰ ਮੈਂ ਕਿਹਾ ਉੱਥੇ ਹੀ ਪਕੌੜੇ ਖਾ ਲੂੰ, ਉੱਥੇ ਹੀ ਲੰਗਰ ਖਾ ਲੂੰਗੇ, ਪਰ ਮੈਂ ਕਿਹਾ ਥੋੜ੍ਹੀ ਜਿਹੀ ਹਾਜ਼ਰੀ ਜਿਹੀ ਕਰੇ ਲਈਏ। ਲਿਆ ਭਾਈ ਮੇਥੇ ਵਾਲੇ ਕਹਿੰਦੇ ਮੂਲੀਆਂ ਵਾਲੇ ਵਿੱਚੋਂ ਕਿਆ ਪਾਇਆ,
ਗੋਭੀ ਵੀ ਪਾਤੀ ਵਿੱਚ।
ਮੱਕੀ ਦੀ ਰੋਟੀ ਵਿੱਚ ਗੋਭੀ ਪਾ ਕੇ, ਚੀਜ਼ਾਂ ਪਾ ਕੇ, ਇੱਕ ਇੱਕ ਬਹੁਤ ਮੈਂ ਕਹਿੰਦਾ।
ਇੱਕ ਇੱਕ ਖਾ ਲਓ।
ਹੂੰ ਹਾਂ ਪਿੱਛੇ ਕਿਆ ਕਰ ਲਪਾਈ ਪਿੱਛੇ
ਲਪਾਈ ਫੇਰ ਮੈਂ ਮੈਂ ਕਹਿੰਦਾ ਜੇ ਕੱਲ ਲੈਂਟਰ ਪਾਉਣਾ ਫੇਰਾ ਕਿਰਾਇਆ ਪੈ ਜਾਣਾ ਉਹਦਾ, ਪੈੜ ਦਾ, ਪੈੜ ਦਾ ਲੋਹੇ ਵਾਲੀ ਦਾ, ਲੋਹੇ ਵਾਲੀ ਦਾ।
ਕਾਹਦਾ ਹੈਂ? ਹਾਂ ਮੇਰੇ ਮੰਜੇ ਦਾ ਨੁਕਸਾਨ ਕਰਤਾ ਇੱਕ ਤੁਸੀਂ ਪੂਰਾ। ਇਹ ਹੁਣ ਅੰਦਰ ਲਾ ਦੇਣਾ ਇਹਦਾ ਬਿਸਤਰਾ ਇਹਦੇ ਪਰ,
ਲਾ ਇੰਨਾ ਕਿਤੇ ਝਾੜਦਾ
ਇਹਦਾ ਪਾਣੀ ਕੱਢੋ ਯਾਰ ਫਿਰ। ਹੈਂ ਤੁਹਾਡੀ ਬਜਰੀ ਲੱਗਣ ਸਮੇਟ ਤੋਂ ਫਿਰ ਮੈਨੂੰ ਇੱਕ ਵਾਰੀ ਫੇਰ ਧੋਣਾ।
ਕਾਕੇ।
ਹਾਂ ਮੈਂ ਇੱਕ ਵਾਰ ਤੁਹਾਡੇ ਲੱਗਣ ਤੋਂ ਬਾਅਦ ਇੱਕ ਇੱਕ ਵਜੇ ਮੰਡ ਨੂੰ ਚੱਲੀਏ ਫਿਰ ਸਾਰੇ ਜਣੇ ਪਕੌੜੇ ਖਿਲਾ ਕੇ ਲਿਆਵਾਂ ਸਾਨੂੰ ਅੱਜ
ਕੋਈ ਨੀ ਕੋਈ ਚੱਲਦੀ ਆ।
ਦੁਪਹਿਰ ਦਾ ਲੰਗਰ ਅੱਜ ਮੰਡ ਵਾਲੇ ਗੁਰਦੁਆਰੇ 'ਚ।
ਓ ਕਾਕੇ,
ਨਾ ਮੈਂ ਕਿਹਾ ਨਾ ਪਾਣੀ ਲਾ ਪਾਣੀ ਪਾਉਣਾ ਹੈ ਨਾ ਕਰ, ਹੈ ਨਾ ਕਰ, ਪਾਣੀ ਪਾਉਣਾ, ਪਾਣੀ ਪਾਉਣਾ ਇਹਦੇ ਵਿੱਚ ਆਲੇ ਦੁਆਲੇ ਆਲੇ ਦੁਆਲੇ। ਇਹਨਾਂ ਦਾ ਇੱਕ ਵਾਰੀ ਹੋਲਣ ਦੇਣਾ ਦਾ,
ਉਹ ਕੋਈ ਅੰਦਰ ਨਹੀਂ ਪਾਣੀ ਆਉਂਦਾ।
ਇੱਕ ਵਾਰੀ ਇਹਦੇ ਐਨ ਪੂਰੀ ਲਪਾਈ ਹੋਲਣ ਦੇ, ਫਿਰ ਤਾਂ ਦੇਖਾਂਗੇ ਵਿੱਚ ਪਾਣੀ ਤਾਂ ਲੀਕ ਹੁੰਦਾ, ਉਹ ਵੀ ਦੇਖਾਂਗੇ।
ਆ ਉੱਥੇ ਚੱਕ ਲਾ।
ਤੁਹਾਡਾ ਪਾਣੀ ਤਾਂ ਦੇਖਣਾ ਵਿੱਚ ਫਿਰ ਪਾਣੀ ਤਾਂ ਲੀਕ ਹੁੰਦਾ ਇਹ ਦੇਖਣਾ ਫਿਰ ਪੂਰਾ ਚੰਗੀ ਤਰ੍ਹਾਂ ਐਨ ਘੈਂਟ ਲਾਈ ਮਸਾਲਾ।
ਹਾਂ, ਕੋਈ ਚੱਕਰ ਨਹੀਂ। ਮੈਂ ਕਿਹਾ
ਹਾਂ ਤਾਂ ਵੀ ਤਾਂ ਆਲੇ ਦੁਆਲੇ।
ਚੈੱਕ ਕਰ, ਚੈੱਕ ਕਰਕੇ ਤੈਨੂੰ ਤਾਂ ਸਲੈਬ ਪਾਵਾਂਗੇ ਇਹਦੇ ਕੋਲ। ਹੋਰ ਦੱਸ
ਹਾਂ ਹਾਂ ਤੁਹਾਡਾ ਕਿਆ ਹੋ ਗਿਆ ਭਾਜੀ?
ਹੈ ਉਹ ਜਰ ਪਈ ਵੀ ਥੋੜੀ ਜਿਹੀ।
ਆ ਕਿਆ ਹੋ ਗਿਆ? ਅੱਛਾ ਤਾਂ ਜੀਤਾ ਹੀ ਬੜਾ ਸੋਹਣਾ ਲੱਗਦਾ ਮੈਨੂੰ ਤਾਂ ਅੱਜ। ਆਹ ਮੁੰਡਾ ਖੁੰਡਾ ਹੀ ਲੱਗੀ ਜਾਂਦਾ।
ਤੇ ਮੂੰਹ ਦਾ ਦੇਖ ਯਾਰ, ਕਿਹੋ ਜਿਹਾ ਕਢਾਇਆ ਹੋਇਆ ਅੱਜ। ਟੈਲਾਂ ਦਾ ਦਿੱਤਾ, ਟੈਲਾਂ ਵਾਲਾ ਕੀਤਾ।
ਇਹ ਤਾਂ ਇਹ ਤਾਂ ਹੁਣ ਆੜੀ ਤੋੜ ਗਿਆ ਬਾਈ, ਹੁਣ ਇਹ ਨਵਾਂ।
ਹਾਂ, ਮੈਂ ਤਾਂ ਉਧਰ ਵੀ ਮੈਨੂੰ ਕਹਿੰਦਾ ਕਹਿੰਦਾ ਮੈਂ ਦੇਖਦਾ ਟੈਲਾਂ ਵਾਲੇ ਨਾਲ ਸੈਟਿੰਗ ਕਰ ਲਈ। ਉਹ ਕਿੰਨੇ ਟੈਲਾਂ ਵਾਲੇ ਨੇ
ਹਾਂਜੀ ਚਾਹ ਲਿਆ ਦਿਓ ਬਸ, ਦਸ ਕੁ ਬੰਦੇ ਨੂੰ ਭੇਜੇ ਦੋ।
ਚਾਹ ਨੂੰ ਜੀ।
ਜੀਤਾ ਟੈਲਾਂ ਵਾਲਾ। ਉਹ ਯਾਰ ਹਾਵੇ ਕਰਦਾ ਪਾਣੀ ਗੰਦ ਕਾਹਦਾ ਕੰਮ ਸੁੱਟਦਾ ਵਿੱਚ ਫਿਰ? ਲੈ ਸਾਰਾ ਵਿੱਚ ਸੁੱਟਦਾ ਯਾਰ ਤੈਂ। ਰਹਿਣ ਦੇ, ਤੈਨੂੰ ਤਾਂ ਪਾਣੀ ਸਿੱਟ ਯਾਰ। ਉਹ ਕੌਣ ਆ ਗਿਆ? ਨਾ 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 ਕੱਲ ਸਵੇਰੇ ਸਾਜਰ ਗਿਆ ਤਾਂ ਹੈ, ਕੱਲ ਸਵੇਰੇ ਸਾਜਰ ਉੱਠਦੀ ਸਾਰੇ ਠੇਕੇ।
ਘੁੰਮਣ ਚਲੇ ਜਾਵਾਂ।
ਹਾਂ ਘੁੰਮਣ, ਹਾਂ ਤੂੰ ਘੁੰਮਣ ਠੇਕੇ ਕਿਹੜੇ ਨੂੰ ਜਾਣਾ?
ਕਿਉਂ, ਰਸਤਾ ਸਾਰੀ ਦੁਨੀਆ ਘੁੰਮੇ
ਲੈ ਨਾ ਠੇਕੇ ਠੇਕੇ ਘੁੰਮਣ ਠੇਕੇ ਕਿਹੜੇ ਨੂੰ ਜਾਣਾ? ਉਧਰ ਨੂੰ ਪਰਲੇ ਪਾਸੇ ਨੂੰ ਲੰਘ ਜਾ, ਉਧਰ ਨੂੰ ਲੰਘ ਜਾ, ਗਰਾਊਂਡ ਵੱਲ ਨੂੰ ਲੰਘ ਜਾ।
ਅੱਛਾ, ਮੈਂ ਲੱਤਾਂ ਤੇ ਆਉਣੀ ਨਾ ਉੱਧਰ।
ਹਾਂ ਤੈਨੂੰ ਪੈਸੇ ਮਿਲ ਜਾ, ਪਤਾ ਨਹੀਂ ਕਿਹੜੀ એનર્ਜੀ ਆ ਜਾਂਦੀ ਇਹਦੇ ਵਿੱਚ। ਮਾਤਾ ਫਿਰ ਆ ਸਪੀਡ ਫੜਦਾ ਇਹ। ਖੜ ਜਾ, ਤੈਨੂੰ ਜੀਪ ਚ ਲੈ ਕੇ ਚੱਲਦਾ। ਉਹ ਆ ਗਈ ਜੀਪ।
ਬਸ ਤੂੰ ਆਪਣੇ ਤੇਰੇ ਵਾਸਤੇ ਸਪੈਸ਼ਲ ਜੀਪ ਆਈ ਆ ਲੈਣ।
ਸ਼ਾਂਤੀ ਲੱਗੀ ਹੋਈ ਵਿਚਾਰੀ।
ਲੈ, ਯਾਰ ਤੁਸੀਂ ਹਰੇਕ ਹੀ ਸ਼ਾਂਤੀ ਨੂੰ ਚਿੜੀ ਜਾਂਦੇ, ਨਿੰਮਾ ਵੀ ਕੱਲ ਛਿੜੀ ਜਾਵੇ ਆ ਕੇ।
ਮੈਂ ਸ਼ਾਂਤੀ
ਹਾਂ ਬੈਠ। ਗੁੱਜਰ ਬਾਈ ਨੂੰ ਝਾੜੀ ਦੇ ਦਿੱਤੀ ਫਿਰ ਟਾਈਲਾਂ ਦੀ ਨਾਲ ਜੀਪ ਦੀ। ਕਿੱਦਾਂ ਲੱਗ ਰਿਹਾ ਗੁੱਜਰ ਬਾਈ ਜੀਪ 'ਚ ਬੈਠ ਕੇ? ਖੁੱਲਾ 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 ਜਿਹਾ ਲੱਗ ਰਿਹਾ।
ਬਹੁਤ ਵਧੀਆ ਹੈ ਨਜ਼ਾਰਾ।
ਹਾਂ
ਤੇਰਾ ਫੋਨ ਨੰਬਰ ਹੈ ਉਸ ਨੰਬਰ ਦਾ।
ਚੁੱਪ ਰੱਖ। ਮੂਲੀਆਂ ਗੁੱਜਰ ਬਾਈ ਦੇ ਘਰ ਆਇਆ, ਬੜੀਆਂ ਚੀਜ਼ ਐਟਮਾਂ ਲਾਈਆਂ ਤਾਂ ਇੱਦਾਂ ਮੂਲੀਆਂ, ਅਮਰੂਦ।
ਸਹੀ ਲਾਉਂਦਾ ਜੀ ਫਿਰ ਬਾਈ।
ਅਮਰੂਦ ਮੋਟਰ ਪਾ ਲਾ ਲਾ ਯਾਰ, ਇੱਥੇ ਤੇਰਾ ਹੋਣਾ ਨਹੀਂ ਹੈਗਾ ਇਹ। ਇਹਨੂੰ ਮੋਟਰ ਪਾ ਲਾ ਲੈ ਅਮਰੂਦ ਨੂੰ ਇਹਨੂੰ ਜੇ ਵਧੀਆ ਨਸਲ ਹੈ। ਵਾਹ ਬਈ ਵਾਹ, ਧੂੜੇ ਪੱਟਤੀ।
ਸਾਰਾ ਕੁਝ ਲਾਇਆ।
ਤੂੰ ਮੰਜਾ ਕਾਹਤੋਂ ਚੱਕਦਾ ਹੁਣ? ਲੋ ਭਾਈ ਆ ਵੀ ਆ ਗਏ, ਮਾਨ ਟਾਇਲ ਵਾਲੇ ਵੀ ਆ ਗਏ। ਚੱਕ ਲਿਓ ਭਾਈ ਆਪਣਾ ਸਮਾਨ, ਚੱਕ ਲਿਆ ਫੀਤਾ ਮੈਂ ਫਿਰ ਮੈਨੂੰ ਲੱਗਦਾ ਦੋ ਟਰੱਕਾਂ ਨਾਲ ਸਰ ਜੂਗਾ।
ਹਾਂਜੀ ਹਾਂਜੀ। ਹਾਂ ਸਰ, ਦੇਖ ਲੈਂਦੇ ਮਿੰਤੀ ਕਰਕੇ।
ਅੱਛਾ ਮਿੰਤੀ ਕਰ ਭਾਈ। ਲਾ ਵੀ ਲੈਂਟਰ ਦੀ ਮਿਹਨਤ ਬਣਾ। ਇੱਧਰ ਲਾਵਾਂ
ਹਾਂਜੀ।
ਨਾ, ਸਿਰੇ 'ਤੇ ਲੱਗਣਾ, ਸਿਰੇ 'ਤੇ ਲੱਗੂਗਾ।
ਤਰਵੰਜਾ, ਉਹੀ ਤੇਰਾਂ ਕੁ ਕਿਊਬਿਕ ਨਾਲ ਸਰ ਜਾਣਾ ਜੀ, ਤੇਰਾਂ ਸਾਢੇ ਤੇਰਾਂ ਪੈ ਜਾਣਾ।
ਇੱਕ ਟਰੱਕ ਕਿੰਨਾ ਫੁੱਟ ਏਰੀਆ ਕਵਰ ਕਰਦਾ?
ਇੱਕ ਸਰ ਜੇ ਆਪਣਾ ਛੇ ਇੰਚੀ ਸਲੈਬ ਨਾਲ ਆਪਣਾ ਟਰੱਕ ਕਰ ਲੈਂਦਾ ਜੀ ਸਾਢੇ ਪੰਜ ਸੌ ਫੁੱਟ ਏਰੀਆ ਕਵਰ।
ਸਾਢੇ ਪੰਜ ਸੌ ਫੁੱਟ ਆਪਣਾ ਹੋ ਗਿਆ, ਜਿਹੜੀ ਦੋ ਟਰੱਕਾਂ ਨਾਲ ਸਰਜੂ।
ਹਾਂਜੀ ਹਾਂਜੀ ਹਾਂਜੀ, ਦੋ ਨਹੀਂ ਪੂਰੇ ਨਹੀਂ ਲੱਗਣੇ ਜੀ, ਦੋ ਡੇਢ ਕੇ ਲੱਗੂਗਾ ਜੀ।
ਹਾਂ, ਦੋ ਪੂਰੇ ਨੇ। ਨਹੀਂ ਆਪਣਾ ਥੱਲੇ ਵੀ ਆਪਾਂ ਨੇ ਕਰਾਉਣਾ ਤੁਹਾਨੂੰ, ਉਹ ਵੀ ਚਲ ਬਾਅਦ ਚ ਦੇਖਦੇ, ਜੇ ਵਧੀਆ ਮਾਲ ਆਪਣੇ ਕੋਲ ਉਹ ਫਿਰ ਆਪਾਂ ਕਰ ਲਾਂਗੇ, ਦੇਖ ਲਾਂਗੇ ਥੱਲੇ।
ਹਾਂ, ਵਧ ਗਿਆ ਉਹ ਤਾਂ।
ਮੈਂ ਜੋ ਮੈਂ ਤੁਹਾਨੂੰ ਦੱਸਦਾ ਵੀ ਥੱਲੇ ਕਿਆ ਕਰਾਉਣਾ ਫਿਰ।
ਠੀਕ ਹੈ ਸਰ।
ਤੇ ਜਿਹੜਾ ਇੱਕ ਟਰੱਕ ਆਪਣਾ ਸਾਢੇ ਕੁ ਪੰਜ ਸੌ ਫੁੱਟ ਏਰੀਆ ਕਵਰ ਕਰ ਲੈਂਦਾ।
ਕਵਰ ਕਰ ਲੈਂਦਾ।
ਹੂੰ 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 ਹੂੰ। ਚਲੋ ਠੀਕ ਹੈ ਜੀ।
ਉਹ ਵੀ ਜੇ ਛੇ ਇੰਚੀ ਪਾਈਏ ਜੀ ਤਾਂ ਸਾਢੇ ਕੁ ਪੰਜ ਹੀ ਪੈਣਾ ਨਾ ਜੀ।
ਹਾਂ ਡੇਢ ਨਾਲ ਸਰ ਜੂ।
ਡੇਢ ਤੋਂ ਸਰ ਜਾਣਾ।
ਹੂੰ, ਪਰ ਪਿੱਛੇ ਤਾਂ ਤੁਸੀਂ ਦੋ ਹੀ ਭਰ ਕੇ ਭੇਜੂਗਾ ਇੱਕ ਅੱਧਾ ਅੱਧਾ ਹੀ?
ਨਹੀਂ ਨਹੀਂ, ਪਹਿਲਾਂ ਇੱਕ ਭੇਜ ਦਾਂਗੇ ਜੀ, ਉਸ ਤੋਂ ਬਾਅਦ ਜਿੰਨਾ ਵੀ ਏਰੀਆ ਬਾਕੀ ਹੋਊਗਾ ਉਨਾ ਦੇਖ ਕੇ ਉਨਾ ਭੇਜ ਦਾਂਗੇ ਜੀ।
ਹਾਂ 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 ਚਲੋ ਉਹ ਵੀ ਗੱਲ ਸਹੀ ਹੈ। ਹੂੰ ਹੂੰ ਹੂੰ। ਉਹ ਹਾਂ ਵੀ ਤਾਂ ਮੈਂ ਮਾਲ ਕਿੰਨੀ ਇੰਚੀ ਪਾਉਣਾ ਉੱਪਰ ਹੈ?
ਨਾ ਛੇ ਛੇ ਇੰਚੀ ਪਾ ਲੈਂਦੇ ਆ, ਸਾਢੇ ਪੰਜ ਪਾਉਣਾ, ਸਾਢੇ ਪੰਜ ਠੀਕ ਹੈ,
ਸਾਢੇ ਪੰਜ ਕਰਿਆ ਸੀ, ਸਾਢੇ ਪੰਜ ਠੀਕ ਹੈ।
ਸਾਢੇ ਪੰਜ।
ਤੇ ਢਾਲ ਢਲਾਣ ਦਾ ਕਿੱਦਾਂ ਕਰੂੰਗਾ ਫਿਰ?
ਕਿਹੜਾ ਉਹਦਾ ਮਾਲ ਦਾ ਇੱਕ ਬਰੋਬਰ ਹੀ ਜਾਣਾ ਸਾਰਾ ਤੇਰਾ, ਉਧਰ ਨੂੰ ਹੋ ਜਾਣਾ ਢਾਲ ਤੂੰ ਪੈ ਜਾਣਾ ਮਾਲ।
ਫਿਰ ਢਲਾਣ ਕਰੀ ਹੋਈ। ਹਾਂ ਅੱਛਾ
ਦੇਖਦਾ ਢਾਲ ਤਾਂ ਕੰਧਾਂ 'ਚ ਰੱਖ ਹੁੰਦੀ।
ਅੱਛਾ ਆ ਇੱਥੇ ਦੱਸ।
ਉਰੇ ਰੈਂਪ।
ਹਾਂ ਕਿ ਇੱਥੇ ਹੈਗਾ ਪਾਣੀ ਜਿਹੜਾ ਸਾਰੇ ਪਿੰਡ ਦਾ ਇੱਥੇ ਨੂੰ ਇਕੱਠਾ ਹੁੰਦਾ ਆ ਕੇ ਆਹ।
ਆ ਤਾਂ ਉਹਦੇ ਬੈਂਡ ਆ।
ਹਾਂ, ਮੈਂ ਹੁਣ ਇਹ ਸੋਚਦਾ ਵੀ ਇੱਥੇ ਜਗਾੜ ਲਾ ਕੇ ਐ ਨਾ ਕਰ ਲਈਏ। ਦਿਓ ਕੋਈ ਘੈਂਟ ਜਿਹੀ ਫੁੱਦੂ ਜਿਹੀ ਸਲਾਹ।
ਤੇ ਪਿੱਛੇ ਰੈਂਪ ਲਾ ਦਿਓ ਯਾਰ, ਮੁਰੇ ਜਾਲ ਲਾ ਦਿਓ। ਚਾਰ ਫੁੱਟ ਚਾਰ, ਪੰਜ ਫੁੱਟ ਚਾਰ ਇੰਚ।
ਮਾਰ ਮਾਤਾ ਕਰਨੀ ਆਉਣੀ ਹੈ।
ਆਹ ਉਹਦਾ ਕਰ ਆ ਗਿਆ ਇਹ ਜਗਾੜ ਜੀ।
ਇਹ ਪੂਰੀ ਕਿਹੜਾ ਇਹਦਾ ਉਹ ਹੈ ਰੇ ਗੱਟੀਆਂ ਰਿਪਟਾਂ ਜੀਆਂ।
ਗੱਟੀਆਂ ਪਤਾ ਨਹੀਂ ਕਿੰਨੇ ਦੀ ਕਹਿੰਦਾ ਤਾਂ ਉਹ
ਕਮਰੇ ਪਰ ਇੱਥੇ ਲਾਉਣੀ ਮੈਂ ਬਾਹਰ ਨਹੀਂ
ਚੱਕੋ ਬਾਈ, ਸੱਠ ਰੁਪਏ ਫੁੱਟ ਏਰੀਆ, ਸੱਠ ਰੁਪਏ ਮੈਂ ਵੇਚ ਰਿਹਾ।
ਹੈ। ਅੱਠ ਵਜੇ ਵੇਚਦੇ ਆ।
ਸੱਠ ਸੱਠ ਰੁਪਏ ਸਕੁਅਰ ਫੁੱਟ, ਸੱਠ ਰੁਪਏ ਸਕੁਅਰ ਫੁੱਟ।
ਚਾਰ ਵਜੇ ਅੱਠ
ਚੱਕੋ ਮਾਲ, ਚੱਕੋ ਮਾਲ।
ਪਹਿਲਾਂ ਟਾਈਲਾਂ ਵੇਚਣੀ ਆ, ਫਿਰ ਬਾਅਦ ਚ ਉਹਦੇ ਲਾਉਣੀ ਆ।
ਫਿਰ ਲਾਉਣੀ ਆ।
ਉਹਦਾ ਬਹੁਤ ਬੜੀ ਸੀ ਫੋਟੋ ਬੜੀ ਲਾਓ ਕਮਰੇ ਕਿੰਨਾ ਹੋਣਾ?
ਚਾਰ ਵਜੇ ਅੱਠ ਦੀ ਉਹ ਆ।
ਆ ਜਾ ਫਿਰ, ਆ ਜਾ ਬਈ ਬਿੰਦੂ, ਉੱਪਰ ਆ ਮਾੜਾ ਜਾ।
ਤੇ ਆਉਣਾ ਇਹਦੇ ਚਾਹੀਦਾ ਸਮਾਨ, ਡਿਜ਼ਾਈਨ ਡਿਜ਼ਾਈਨ ਦੱਸ।
ਇਹ ਤਾਂ ਹੁਣ ਅੱਜ ਇਹਨਾਂ ਨੇ ਸਰੀਏ ਚੱਕ ਦੇਣਾ। ਆ ਮਿਸਤਰੀ ਇੱਥੇ ਲਾ ਜਾਣਾ ਬਨੇਰੇ ਪਰ, ਇੱਧਰ ਲਾ ਦੇਣਾ ਮੈਂ।
ਹੂੰ ਓਕੇ।
ਇਹਦੇ ਬਾਅਦ ਆ ਚੱਕ ਦੇਣਾ, ਬਾਕੀ ਤੂੰ ਆਪਣਾ ਸਮਾਨ ਇੱਥੇ ਬਣਾ, ਮੇਰਾ ਬਨੇਰਾ ਬੰਦ ਕਰ ਦੇ ਇੱਥੇ ਦੇ ਆ।
ਮੈਂ ਕਹਿੰਦਾ ਵਿੱਚ ਦੂਈ ਲਾਉਣੇ ਨੂੰ ਕਹਿੰਦਾ ਇਹ ਜਾਲ।
ਆਹ ਤੇ ਪਹਿਲਾਂ ਜ਼ਰੂਰੀ ਹੈ ਜਿਹੜਾ
ਹਾਂ,
ਲੇਜ਼ਰ ਕਟਿੰਗ।
ਆਹ ਕੰਮ ਕਰ ਪਹਿਲਾਂ ਬਾਹਰਲੀ ਸਾਈਡ,
ਲੇਜ਼ਰ ਕਟਿੰਗ ਪਾ ਦੇ।
ਹਾਂ
ਅੱਧੀ ਸਾਈਡ ਕੰਮ ਖਤਮ ਕਰ ਪਹਿਲਾਂ, ਬਾਕੀ ਕੰਮ ਬਾਅਦ ਚ।
ਉਹ ਲਾਉਣੇ ਨੂੰ ਕਹਿੰਦਾ, ਬਾਕੀ ਉਹਨੂੰ ਬੁਲਾ ਲਾ ਇੱਕ ਮੈਂ ਤੂੰ। ਅੱਗੇ ਦਾ ਬਾਅਦ ਚ ਚੱਲਣਾ ਤੇਰਾ।
ਕਿਆ ਕਰਨਾ? ਕੰਧ ਕਰਨੀ ਉੱਪਰ, ਕਿਆ ਕਰਨਾ? ਬਨੇਰਾ ਕਰਨਾ ਇਹਨੂੰ, ਬਨੇਰਾ ਕਰਨਾ।
ਹੈਂ ਹੈਂ ਹਾਂ, ਬਨੇਰਾ ਕਰ ਦਿੰਦੇ। ਤੂੰ ਦੱਸ, ਤੁਹਾਡੀ ਵੀ ਸਲਾਹ।
ਕਹਿੰਦਾ ਉਹਦੇ ਲਾਉਣੇ ਚਾਰ ਕ ਉੱਪਰ ਉਹ ਲਾਉਣੇ ਲੇਜ਼ਰ ਕਟਿੰਗ,
ਚਾਰ ਚਾਰ ਥੋੜ੍ਹਾ ਥੋੜ੍ਹਾ ਵਿੱਚ ਵਿੱਚ ਪਾ ਦਿੰਦੇ, ਵਜਨ ਜ਼ਿਆਦਾ ਨਾ ਹੋ ਜਾਵੇ।
ਲੇਜ਼ਰ।
ਮੈਂ ਦੇਖਦਾ ਜੇ ਪਕੌੜੇ ਆ ਗਏ ਕਿ ਬੰਦੇ ਲੱਗੇ ਹੋਏ ਯਾਰ, ਇਹਨਾਂ ਦਾ ਵੀ ਦਿਲ ਕਰਦਾ ਪਕੌੜੇ ਖਾਣੇ ਨੂੰ।
ਛੋਟਾ ਹੈ ਲੈ ਦਾ ਪੂਰੀ।
ਲੈ ਖੁੱਲੇ ਤੇ ਦੇਖ ਤੂੰ ਕਿੱਡਾ ਬਣਨਾ। ਲੈ, ਪੂਰਾ ਬੋਰਾ ਬਣ ਗਿਆ। ਹੋਰ ਦੱਸ, ਦੇਖ ਲੈ ਜੇ ਜਾਣਾ ਫਿਰ,
ਕੱਪੜੇ ਪਾਉਣੇ ਸੁੱਕਣੇ ਆਦੇ, ਮਾਤਾ ਲੱਗੀ ਵੀ ਧੋਣ ਤੇ ਜਾਣ ਨਹੀਂ ਦਿੰਦੇ, ਕਹਿੰਦੇ ਤੂੰ ਆ ਕੱਪੜੇ ਸੁੱਕਣੇ ਪਾ ਕੇ ਜਾ ਬਸ।
ਦੇਖ ਲੈ ਅਸੀਂ ਤਾਂ ਚੱਲੇ। ਚੱਲ ਮੈਂ ਦੇਖਦਾ ਤੇਰੇ ਵਾਸਤੇ ਇੱਥੇ ਹੀ ਲੈ ਕੇ ਆਉਂਦਾ ਪਕੌੜੇ। ਜਾਣਾ ਬਾਪੂ, ਆ ਜਾ। ਹੈਂ, ਪਕੌੜੇ ਚੱਲਦੇ ਆ। ਚਲ ਅਸੀਂ ਅਸੀਂ ਆਇਆ ਮੁੜ ਕੇ ਖਾ। ਬਸ ਚੱਲੇ ਚੱਲੇ ਅਸੀਂ ਵੀ। ਚੱਲ ਪਏ ਜੀ ਮੇਲਾ ਸਭਾ ਦੇਖਣਾ। ਕਾਲੂ ਨਾ ਨਾਲ ਪੈ ਜਾਵੇ ਕਿਤੇ, ਮੈਂ
ਹਾਂ, ਇਹ ਬੱਚੇ ਆ।
ਮੁੜਨਾ ਵੀ ਔਖਾ ਉਧਰ ਨੂੰ। ਜੇ ਮੈਂ ਹਾਕ ਮਾਰਦੀ ਜਦੇ ਨਾਲੇ ਆ ਜਾਣਾ ਇਹਨੇ। ਲਓ ਜੀ ਪੁੱਜ ਗਏ ਆ ਜੀ। ਮੈਂ ਨਾ ਸਾਡੀ ਗੱਡੀ ਉਹ ਮੈਂ ਉਹ ਖੜਾ ਕੇ ਜਾ ਘਰ ਦੇ ਵੀ ਆਏ ਹੋਏ ਆ।
ਕਿੱਥੇ ਜਾਣਾ ਦੱਸ?
ਇੱਧਰ ਜਰਾ ਅੰਦਰ ਲੈ ਜਾ।
ਹਾਂ, ਅੰਦਰ ਜਾਣਾ।
ਆ ਡੀਸੀ ਦੀ ਡਿਊਟੀ ਲੱਗੀ ਹੈ, ਡੀਸੀ ਦੀ ਡਿਊਟੀ।
ਠੀਕ ਆ ਬਾਈ, ਠੀਕ।
ਹਾਂ, ਸਤਿ ਸ੍ਰੀ ਅਕਾਲ ਜੀ।
ਲਿਆ ਭਾਈ ਮੁੰਡਿਆ, ਕਿਆ ਹੈ ਤੇਰੇ ਕੋਲ? ਪਕੌੜੇ ਆ। ਆਪਣੇ ਬੰਦੇ ਦਾ ਖਿਆਲ ਰੱਖਿਓ, ਗਰਮ ਗਰਮ ਲਿਆਇਆ ਕਰੋ ਮਾੜੇ ਜੇ।
ਖਿਆਲ ਤੁਹਾਡਾ ਪੂਰਾ ਹੈ।
ਗਰਮ ਗਰਮ ਭੇਜੇ ਪਕੌੜੇ। ਸ਼ੁਕਰੀਆ ਤੇਰਾ ਬਾਈ,
ਭਾਈ, ਸਾਰਿਆਂ ਵਾਸਤੇ ਗਰਮ ਚੱਲ ਗਏ ਵਾਦੇ, ਉਹ ਸਪੈਸ਼ਲ ਨਹੀਂ ਹੈਗੇ ਸਾਰੇ।
ਸ਼ੁਕਰੀਆ ਬਾਈ, ਸ਼ੁਕਰੀਆ। ਅਸੀਂ ਕਿਹੜਾ ਤੈਨੂੰ, ਅਸੀਂ ਤਾਂ ਮਖੌਲ ਕਰਦੇ ਹਾਂ। ਅਸੀਂ ਅਸੀਂ ਉਹੀ ਸੰਗਤ ਵਾਲੇ ਖਾਂਦੇ ਅਸੀਂ ਵੀ। ਹਾਂ ਹਾਂਜੀ, ਬੰਤ ਬਾਈ ਘੁੰਮਦਾ ਉੱਧਰ, ਇਹ ਸਾਈਡ ਹੋ ਬਾਈ, ਆ ਘੁੰਮਦਾ ਬੰਤ ਬਾਈ ਇੱਧਰ। ਮੈਨੂੰ ਉਡੀਕ ਰਿਹਾ ਇਹ, ਮੈਂ ਮੁੜ ਕੇ ਆਉਂਦਾ। ਮੈਂ ਫੋਨ ਕਰੀ ਜਾਂਦਾ,
ਫੋਨ। ਅੱਛਾ,
ਸਾਲਡ ਲਾਇਆ ਹੋਇਆ। ਚੱਲਿਆ ਚੱਲਿਆ।
ਪਤਾ ਨਹੀਂ ਲੱਗਦਾ ਕੋਈ। ਨਹੀਂ ਨਹੀਂ, ਉਧਰ ਦੇਖ ਤੇ ਲੱਗੀ ਦੀ ਡਿਊਟੀ, ਉਹਨੂੰ ਬਿਠਾਲ ਕੇ ਆਇਆ ਤਾ ਮੈਂ ਅਵਤਾਰ ਨੂੰ।
ਹਾਂ ਅੱਛਾ ਅੱਛਾ।
ਮੈਂ ਬੜਾ ਹੀ ਮੈਂ ਚਾਹ ਪਿਆ ਮੈਂ ਜਾਨੂੰ ਬੈਠ ਤੂੰ।
ਬਾ ਮੈਂ ਵੀ ਇੱਕ ਵਜੇ ਆਉਂਦਾ ਮੁੜ ਕੇ ਯਾਰ। ਮੈਂ ਹੁਣ ਮਾੜਾ ਨਾ ਜਦ ਤੱਕ ਇੱਕ ਵਜੇ ਛੁੱਟੀ ਕਰਦਾ ਸਾਰੇ ਲੰਗ ਆਪਣੇ ਲੇਬਰ ਵਾਲੇ, ਫੇਰ ਆਉਂਦਾ ਮੁੜ ਕੇ ਮੈਂ।
ਅੱਛਾ ਅੱਛਾ, ਜਦ ਤੱਕ ਮੱਖਣਾ ਪ੍ਰੋਗਰਾਮ ਆ ਦਨ ਦਨ ਹੋ ਗਈ।
ਹਾਂ, ਜਦ ਤੱਕ ਆਉਂਦਾ ਮੈਂ। ਲੈ ਭਾਈ, ਸਾਰਿਆਂ ਨੂੰ ਪਕੌੜੇ ਇੱਥੇ ਵੀ ਖਿਲਾਤੇ ਆਪਾਂ ਨੇ। ਜਿੱਤੇ ਖੁਸ਼ ਆ ਹੁਣ? ਚਾਹ ਰਹਿ ਗਈ, ਕੋਈ ਗੱਲ ਨਹੀਂ ਹੁਣ। ਭਾਈ ਤੁਹਾਨੂੰ ਤਾਂ ਨਹੀਂ ਪਕੌੜੇ ਮਿਲੇ ਹਨਾ? ਮੈਂ ਲਿਆ ਤੁਹਾਡੇ ਵਾਸਤੇ। ਇੱਥੇ ਠੀਕ ਹੈ, ਹੈਂ? ਇੱਥੇ ਨਜ਼ਾਰੇ ਤੇਰੇ ਹਨਾ। ਲੈ ਵੀ ਬਣਦੀ ਜਾਂਦੀ ਰੰਗਤ ਜੀ, ਜੋ ਜੋ ਲੱਗਦੀ ਜਾਂਦੀ, ਲੱਗਦਾ ਬਾਥਰੂਮ ਖੁੱਲ੍ਹਾ ਡੁੱਲਾ ਹੁੰਦਾ ਜਾਂਦਾ। ਮੈਂ ਜਿੱਦਾਂ ਜਿੱਦਾਂ ਲੱਗਦੀ ਜਾਂਦੀ ਨਾ, ਲੱਗਦਾ ਬਾਥਰੂਮ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ। ਲਓ ਜੀ, ਪੁੱਜ ਗਿਆ ਦੁਬਾਰੇ ਫੇਰ। ਸੰਗਤਾਂ ਹੀ ਸੰਗਤਾਂ ਚਾਰੇ ਪਾਸੇ। ਇਹ ਸਾਈਡ ਦੀਵਾਨ ਹਾਲ ਲੱਗਿਆ ਹੋਇਆ। ਵਧੀਆ ਬਾਈ, ਕੀ ਹਾਲ? ਠੀਕ ਐ? ਵਧੀਆ ਵਧੀਆ ਵਧੀਆ। ਇੱਥੇ ਲੱਗਿਆ ਹੋਇਆ ਜੀ ਬਾਬਿਆਂ ਦਾ ਧੂਣਾ। ਲਓ ਜੀ, ਪੂਰੀਆਂ ਸੰਗਤਾਂ ਚਾਰੇ ਪਾਸੇ, ਲੰਗਰ ਛਕੀਏ। ਇੱਧਰ ਕਾਰ ਸੇਵਾ ਚੱਲਦੀ ਪੂਰੀ। ਹੈਂ ਪ੍ਰਸ਼ਾਦਾ ਵਾਹਿਗੁਰੂ ਜੀ। ਬਸ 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 ਬਹੁਤ ਆ। ਲਓ ਜੀ, ਇੱਥੋਂ ਦਾ ਬਾਜ਼ਾਰ।
ਹਜ਼ਾਰ ਲਈ ਜਾਣਗੇ।
ਬੈਠੋ ਵੀ ਬੈਠੋ, ਕੋਈ ਛੱਡ ਕੇ ਜਾਂਦਾ, ਕੋਈ ਤੁਹਾਨੂੰ ਲੈਣ ਆਉਂਦਾ।
ਘਰਾਂ ਪ੍ਰਾਹੁਣੇ ਆ ਗਏ।
ਹੁਣ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ।
ਹਾਏ ਗਰਮੀ, ਐਨੀ ਧੁੱਪ, ਐਨੀ ਗਰਮੀ।
ਤੋਰ ਲਾ ਓਏ। ਬਹੁਤ ਗਰਮੀ ਅੱਜ ਤਾਂ, ਅੱਜ ਤਾਂ ਕੁਛ ਉਹਦੇ ਕਰਕੇ, ਦੁਨੀਆ ਕਰਕੇ ਵੀ ਹੋ ਜਾਂਦੀ ਨਾ ਥੋੜੀ ਜਿਹੀ ਗਰਮੈਸ਼, ਲੋਕ ਵੀ ਹੋ ਜਾਂਦੇ ਨੇ ਇੱਥੇ ਬਹੁਤ ਜ਼ਿਆਦਾ। ਏਸੀ ਫੁੱਲ ਛੱਡਿਆ।
ਹਾਂ, ਕੋਠੀਆਂ ਖਲਾਤੀਆਂ।
ਹਾਂ, ਆ ਜਾ, ਕੱਲ ਨੂੰ ਇੱਥੇ ਹੀ ਰਹੀ, ਲੈਂਟਰ ਪਾਉਣਾ ਕੱਲ ਨੂੰ। ਕੱਲ ਨੂੰ ਪਕੌੜੇ ਖਾਊਂਗਾ, ਪਕੌੜੇ। ਪਕੌੜੇ ਤਾਂ ਵੈਸੇ ਅੱਜ ਖਿਲਾ ਦਿੱਤੇ। ਹਾਂ, ਲੈਂਟਰ ਨਾ ਉਹਦੇ ਅੱਜ ਪਕੌੜੇ ਖਿਲਾ ਦੇ, ਕੱਲ ਨੂੰ ਨਾ ਪਕੌੜੇ ਮੰਗਿਓ। ਲੱਗੇ ਬਸ।
ਹੋ ਗਿਆ, ਇੱਕ ਸਾਈਡ ਰਹਿ ਗਈ ਬਸ।
ਹਾਂਜੀ।
ਲਓ ਵੀ ਉੱਪਰ ਜਾਲ ਬੰਨਿਆ ਜਾ ਰਿਹਾ। ਪਹਿਲਾਂ ਨਹੀਂ ਤਾਂ ਇੰਨਾ ਡਰ ਲੱਗਦਾ ਜਿੰਨਾ ਹੁਣ ਉੱਪਰ ਚੜ੍ਹਦੇ ਨੂੰ ਡਰ ਲੱਗਦਾ ਤੇ ਉਤਰਦੇ ਨੂੰ ਡਰ ਲੱਗਦਾ। ਚੱਕਰ ਜਿਹਾ ਆਉਣ ਲੱਗ ਜਾਂਦੇ ਥੱਲੇ ਨੂੰ ਦੇਖਦੇ ਆ। ਮੈਂ ਤਾਂ ਪੌੜੀ ਚਕਾਈ, ਮੈਂ ਕਿਹਾ ਪਰਲੇ ਪਾਸੇ ਲਾ ਲਓ, ਹਿੱਲ ਹੁੱਲ ਗਈ ਨਾ ਇੱਥੇ ਤੇ ਕੰਮ ਖਰਾਬ ਨਾ ਹੋ ਜਾਵੇ, ਤਾਂ ਕਿਹਾ ਮੈਂ ਇੱਥੇ ਪੌੜੀ ਇੱਧਰ ਉੱਧਰ ਕਰ ਲਓ। ਚੱਲ ਚੱਲਾਂ ਉੱਧਰ ਨੂੰ। ਮੈਂ ਨਾ ਬੰਤ ਬਾਬਾ ਉਹ ਉੱਥੇ ਦੇਖ ਲਿਆ ਬੈਠਾ ਉੱਪਰ ਤੇ, ਮੈਂ ਚੱਲ ਬਾਬੇ ਕੋਲ ਚੱਲਦੇ ਆ। ਜਦ ਮੈਂ ਦੇਖਿਆ ਬਾਬਾ ਦੇ ਇੱਕ ਹੋਰ ਆਈਟਮ ਲਈ ਬੈਠਾ ਤੇ ਕਿਆ ਨਾਮ ਇਹਦਾ? ਬੇਲਾ, ਰਸ਼ੀਅਨ ਬੇਲਾ ਕਾਲ ਤੇਰੇ ਵਰਗੇ।
ਬੈਲਾ ਹੂੰ ਹਾਂ ਹਾਂ, ਨਦੀ ਟੱਪ ਕੇ, ਨਦੀ ਟੱਪ ਕੇ।
ਇਹ ਮਾੜੀ ਨਹੀਂ ਹੋਈ ਹੋਈ ਹੈਗੀ ਹੈ, ਮਾੜੀ ਨਹੀਂ ਹੈਗੀ।
ਹਾਂ ਹੈ ਨਾ ਨਾ, ਇਹ ਇਹ ਛੋਟੀ ਹੁੰਦੀ ਉਹ ਲਿਆਂਦੀ ਤੀ, ਇਹ ਤਾਂ ਪੰਦਰਾਂ ਕੁ ਦਿਨ ਦੀ ਤੀ ਜਦ ਲਿਆਂਦੀ ਤੀ।
ਹੈਂ ਅੱਛਾ ਅੱਛਾ
ਹਾਂ, ਇਹਨੇ ਦੁੱਧ ਦੱਧ ਮਾਂ ਦਾ ਨਹੀਂ ਪੀਤਾ, ਉਰੇ ਆ ਕੇ ਰਹੀ ਹੈ ਸਾਰਾ ਕੁਛ। ਬਿਮਾਰ ਹੋ ਗਈ ਤੀ ਪਿੱਛੇ ਜੇ ਥੋੜੀ ਜਿਹੀ।
ਅੱਛਾ।
ਦੇਖ ਖੇਲਾਂ ਕਰਦੀ ਲੈ।
ਹੂੰ ਬੇਲਾ
ਵੇਲਾ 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 ਵੇਲਾ। ਦੇਖ ਤਾਂ ਹੱਸਦੀ
ਹੂੰ।
ਬਹੁਤ ਸੁਨੱਖੀ।
ਬੰਤ ਬਾਈ ਦੇ ਘਰ ਤੋਂ ਆ ਗਿਆ। ਉਧਰ ਕਿਆ ਨਾਂ ਇਹਦਾ, ਰਾਜੂ ਆਇਆ, ਨਿੰਮਾ ਆਇਆ। ਹਾਂਜੀ, ਕਿਹਦੇ ਲੈਂਦੀ ਆ ਪਲੇਟਾਂ ਇਹ? ਤੂੰ ਤੂੰ ਲਿਆ ਤਾਂ?
ਮੈਂ ਨਹੀਂ ਚੱਲਿਆ।
ਅੱਛਾ, ਫਤਿਹ ਦੀ ਹੀ ਆ। ਨਿੰਮਾ ਬਾਈ
ਫਤਿਹ ਦੀਆਂ, ਫਤਿਹ ਦੀਆਂ, ਫਤਿਹ ਦੀਆਂ। ਹਾਂ
ਰਾਜੂ ਔਖਾ ਹੋਇਆ ਵਾ।
ਫਤਿਹ ਕਿਆ ਰਾਜੂ ਦਾ?
ਹਾਂ, ਕਹਿੰਦਾ ਸ਼ਾਂਤ ਨੂੰ ਛਿੜੀ ਜਾਂਦਾ।
ਹੈਂ?
ਹਟ ਜਾ ਹਟ ਜਾ, ਉਹਨਾਂ ਕੁੱਟਣਾ ਤੈਨੂੰ।
ਕਿਹਨੂੰ ਕਿਹਨੂੰ ਛੇੜੀ ਜਾਂਦਾ?
ਬੀਬੀਆਂ ਭੈਣਾਂ ਨੂੰ ਜਿਹੜੇ ਇੱਥੇ ਕੰਮ ਕਰਦੀਆਂ।
ਲੈ ਮੈਂ ਤਾਂ ਕਿਸੇ ਨੂੰ ਵੀ ਨਹੀਂ ਛੇੜਦਾ ਯਾਰ, ਮੈਂ ਤਾਂ ਆ ਮੈਂ ਤਾਂ ਸਵੇਰ ਦਾ ਹੁਣ ਆਇਆ।
ਦਿਖਾ ਮਾੜਾ ਜਿਹਾ ਜ਼ੋਰ। ਲੈ ਭਾਈ, ਸਰੀ ਵਾਲਿਆਂ ਦਾ ਵੀ ਕੰਮ ਨਿਬੜ ਚੱਲਿਆ।
ਇਹਦੇ ਸਿਰ ਪਰੇ ਖੜਦਾ ਹੁੰਦਾ ਬਾਅਦ ਚ।
ਹੂੰ ਲਓ ਜੀ, ਖੱਡਾ ਵੀ ਤਿਆਰ ਆ ਆਪਣਾ, ਖਿੱਚਿਆ ਹੋਇਆ ਮਿਸਤਰੀ ਨੇ ਕੰਮ ਹੁਣ ਤਾਂ ਬਈ। ਅੱਜ ਕੱਲ੍ਹ 'ਚ ਫਿਰ ਇਹਦਾ ਲੈਵਲ ਕੱਢਦੇ ਆ ਸਾਰਾ, ਫਿਰ ਗੇਟ ਦੀ ਵੀ ਸਾਈ ਦੇ ਦੀ ਆਪਾਂ। ਜਿਹਨੂੰ ਆਪਣੇ ਇੱਥੇ ਇੱਧਰ ਟਾਇਲ ਲੱਗ ਜੂ, ਇਹਨੂੰ ਗੇਟ ਬਣ ਕੇ ਆ ਜਾਊਗਾ ਫਿਰ। ਹਾਂ।
ਹਾਂਜੀ ਬਾਪੂ, ਮੈਂ ਮਾੜਾ ਜਿਹਾ ਇੱਕ ਵਾਰੀ ਗੁੱਜਰ ਕੋਲ ਗੇੜਾ ਮਾਰਿਆ ਵਾ।
ਵਿੱਚੇ ਮਿਲਾ ਲੈ ਜਾਂਦਾ।
ਹੈਂ,
ਆਹ ਵਿੱਚੇ ਮਿਲਾ ਲੈ ਜਾਂਦਾ।
ਮੈਂ ਦੇਖਾਂ ਜਾ ਕੇ ਘਰਾਂ ਉਹ ਕਿ ਮੋਟਰ ਪਰ ਹੈ। ਸਾਹਿਬ ਜੀ, ਗੁੱਜਰ ਬਾਈ ਜੀ ਹੈ ਨਹੀਂ ਮੋਟਰ ਪਰ, ਘਰੇ ਆ, ਸ਼ਾਮ ਨੂੰ ਆਉਣਗੇ ਅੱਜ। ਪਹਿਲਾਂ ਮੈਂ ਘਰੇ ਚੱਲਿਆ ਤਾ ਉਹਦੇ, ਮੈਂ ਰੇਹ ਨਾ ਪਾ ਦੇਵਾਂ ਇੱਕ ਵਾਰੀ ਯਾਰ ਖੇਤ 'ਚ, ਇੱਧਰ ਰੇਹ ਪਾਉਣੇ ਨੂੰ ਰਹਿੰਦਾ, ਪਾ ਦੇਵਾਂ ਹੁਣ। ਹੁਣ ਠੀਕ ਆ ਮੌਸਮ, ਮਾੜਾ ਜਿਹਾ ਪਾ ਦੇਵਾਂ ਫਟਾਫਟ। ਹੁਣ ਪਤਾ ਕੀ ਹੋਇਆ, ਮੈਂ ਝੋਲੀ ਬਣਾਈ ਤੀ ਨਵੀਂ ਆਹ ਰੇਹ ਪਾਉਣੇ ਵਾਲੀ, ਮੈਂ ਸਾਰੀ ਲੱਭ ਲੱਭ ਕੇ ਮਰ ਗਿਆ। ਮੈਂ ਕਿਹਾ ਵੀ ਗਈ ਕਿੱਥੇ? ਉਹ ਹੁਣ ਤਾਂ ਤਾਜ਼ੀ ਬਣਾਈ ਆ ਮੈਂ, ਥੋੜ੍ਹਾ ਜਿਹਾ ਰੇਹ ਪਾਇਆ ਦਾ, ਦੋ ਕੁ ਝੋਲੀਆਂ ਪਾਈ ਤੇ ਮੈਂ ਸਾਰੇ ਵਿੱਚ। ਮੈਂ ਯਾਰ ਪਤਾ ਨਹੀਂ ਕੋਈ ਚੱਕੇ ਲੈ ਗਿਆ ਜਾਂ ਮੈਂ ਟੋਟਾ ਹਲਾ ਟੋਟੇ ਦੇ ਵਿੱਚ ਪਾਈ ਹੋਈ ਮੈਂ। ਚੱਲ ਹੁਣ ਦੋ ਵਾਰ ਚ ਪਾ ਕੇ ਰੇਹ ਨਿਬੇੜੀਏ ਕੰਮ। ਲਓ ਜੀ ਪਾ ਦਈਏ, ਆਪਣਾ ਵਧੀਆ ਹੋ ਜਾਊਗਾ ਸਾਰਾ। ਇੱਥੇ ਤਾਂ ਲਾਈਨ 'ਚ ਪਾ ਦੇਵਾਂ ਇਹਦੇ 'ਚ, ਆਹ ਛਿੱਟਾ ਦੇਣਾ ਇੱਥੇ। ਹਾਲ ਤੱਕ ਗੁੱਜਰ ਬਾਈ ਨਹੀਂ ਆਇਆ ਹੈਗਾ, ਪੌਣੇ ਛੇ ਹੋ ਚੱਲੇ। ਕਿਆ ਕਰੀਏ ਹੁਣ? ਗੁੱਜਰ ਬਾਈ ਫਰਾਰ ਆ, ਬਿਕਰਮ ਬਰਤਾਲ ਨੂੰ ਲੱਭਣਾ ਪੈਣਾ ਫਿਰ ਅੱਜ।
ਫਰਾਰ ਆ।
ਫਰਾਰ ਆ। ਜਦ ਇਹਨੂੰ ਮੈਂ ਪੈਸੇ ਦਿੱਤੇ, ਮੈਂ ਦੇਖਣਾ ਚਾਹੁੰਦਾ ਤਾ, ਜਦ ਫੜਾਉਣ ਲੱਗੇ ਨਾ ਪੈਸੇ, ਆਇਆ ਜੀ ਕਰੀ ਜਾਵੇ ਗੁੱਲ ਮੁੱਲ ਜੀ ਐਂ। ਮੈਂ ਦਿਖਾ ਕਿੰਨੇ ਪੈਸੇ, ਦਿਖਾ ਕਿੰਨੇ ਪੈਸੇ।
ਹਾਂ,
ਸੌ ਰੁਪਏ ਦਿੱਤਾ, ਤਿੰਨ ਸੌ ਮੰਗਿਆ, ਦੋ ਸੌ ਰੱਖ ਲਿਆ। ਐ ਯਾਰ, ਉਹ ਮੈਂ ਆਪੇ ਦੇ ਦੂੰਗਾ, ਆਪੇ ਦੇ ਦੂੰਗਾ। ਮੈਂ ਕਿਹਾ ਮੈਨੂੰ ਪਤਾ ਤਾਂ ਕਿਹਨੂੰ ਦੇਣੇ ਆ।
ਹਮਲਾ ਛੁੱਟੀ ਪਰ ਅੱਜ।
ਛੁੱਟੀ ਪਰ ਅੱਜ, ਅੱਜ ਉਹਨੂੰ ਸ਼ਾਮ ਨੂੰ ਨਹੀਂ ਦੇਣੀ ਹੁਣ।
ਸ਼ਾਮ ਨੂੰ ਜੇ ਆਉਂਗਾ ਤਾਂ ਹੀ ਤਾਂ ਆਉਂਗਾ, ਨਹੀਂ ਆਉਂਦਾ।
ਆ ਜਾਣਾ। ਲੈ ਆਇਆ, ਲੈ ਟੇਢਾ ਟੇਢਾ ਜਿਹਾ ਐਂ ਕਰਦਾ।
ਹਾਂ,
ਉਹਨੂੰ ਇਹ ਆ ਵੀ ਹੁਣ ਇਹਨੇ ਮੈਨੂੰ ਘਰਾਂ ਲੈਣ ਆਉਣਾ, ਫਿਰ ਉਹਨੇ ਆਉਣਾ, ਫਿਰ ਨਾ ਫਿਰ ਉਹਨੇ ਪਿਆਰ ਜਿਹੀ ਦੀਆਂ ਗੱਲਾਂ ਕਰਨੀਆਂ, ਬਾਈ ਤੂੰ ਤੇਰੇ ਵਰਗਾ ਤਾਂ ਬੰਦਾ ਹੀ ਨਹੀਂ ਹੈਗਾ ਭੈਣ ਚੋਦ।
ਹੁਣ ਜਾਊਂਗਾ ਲੈਣ ਤੂੰ
ਮੈਂ ਤਾਂ ਫਿਰ ਮੈਨੂੰ ਉਹਨੇ ਪਿਘਲਾਉਣਾ ਆਪਣੇ ਉਹਦੇ ਗੱਲਾਂ ਦੇ ਵਿੱਚ। ਅੱਜ ਮੈਂ ਪਿਘਲਣਾ ਨਹੀਂ ਹੈਗਾ।
ਦੇਖਣਾ ਪੈਣਾ ਤੈਨੂੰ।
ਫਿਰ ਲਾਸਟ ਵਿੱਚ ਜਦ ਮੈਨੂੰ ਹੁਣ ਤਾਂ ਇਹਨੇ ਦੇਣੀ ਨਹੀਂ, ਫਿਰ ਪਤਾ ਨਹੀਂ ਲੱਗਣਾ ਇੱਕੇ ਪੈਗ ਦੇ ਜਾ ਯਾਰ।
ਜੇ ਹੁਣ ਜੇ ਜੇ ਉਹ ਲੈਣ ਗਿਆ ਤਾਂ ਆਊਂਗਾ, ਨਹੀਂ ਨਹੀਂ ਆਉਂਦਾ ਉਹ।
ਨਹੀਂ ਨਹੀਂ ਆਉਂਦਾ, ਮੈਂ ਜਾਊਂਗਾ ਹੀ ਲੇਟ ਲੈਣਾ ਹੈ ਨਾ, ਮੈਂ ਕਿਹਾ ਤੂੰ ਆਇਆ ਹੀ ਨਹੀਂ ਹੈਗਾ ਯਾਰ।
ਹਾਂ, ਨਾ ਨਾ, ਅੱਠ ਵੱਜ ਗਏ ਫਿਰ ਉਹਨੇ ਹੋਰ ਢੀਠ ਬਣ ਜਾਣਾ।
ਹਾਂ
ਉਹਨੇ ਹੁਣ ਕੀ ਕਰਨਾ, ਜਦ ਤੈਨੂੰ ਯਾਦ ਨਹੀਂ ਆਈ।
ਹਾਂ, ਚਲੋ ਮੈਂ ਦੇਖ ਨਹੀਂ, ਮੈਂ ਹੀ ਪੈ ਜਾਣਾ ਇੱਥੇ ਯਾਰ, ਹੁਣ ਪਿੰਡ ਨਾਲੋਂ ਇੱਥੇ ਹੀ ਪੈ ਜਾਣਾ ਕਿ ਮੈਂ ਇੱਥੇ ਹੀ ਪੈ ਜਾਣਾ ਕਿ।
ਹੈਂ, ਹੋਰ ਕਿਆ।
ਹਾਂ।